ਲੁਧਿਆਣੇ ਸ਼ਹਿਰ ਵਿੱਚ ਜੀ ਟੱਪੇ ਜਾਂਦੇ ਨਾ, ਆਹ ਕਾਫਲਾ ਵੇਖਿਆ ਗੱਡੀਆਂ ਦਾ ਤੁਸੀਂ। ਆਹ ਵੇਖੋ ਯਾਰ, ਐਂ ਖੜਾ ਲੱਗਦਾ ਜਿਵੇਂ ਕੋਈ ਜ਼ਿਆਦਾ ਤਕੜੇ ਮੰਤਰੀ ਦੀ ਰੈਲੀ ਹੁੰਦੀ ਆ ਜਾਂ ਕੋਈ ਜਿਵੇਂ ਪੈਲਸ 'ਚ ਵਿਆਹ ਹੁੰਦਾ, ਪਰ ਇੱਥੇ ਇਹ ਕੁਝ ਵੀ ਨਹੀਂ। ਇੱਥੇ ਬਈ ਨਾ ਇੱਕ ਵੈਦ ਬਹਿੰਦਾ, ਕਾੜੇ ਵਾਲਾ ਵੈਦ। ਤੁਸੀਂ ਇੱਥੇ ਕਿੰਨੇ ਕੁ ਟਾਈਮ ਦੇ ਆਉਣੇ ਆ?
ਅਸੀਂ ਅੱਜ 13ਵੀਂ ਕਰੀ ਆਏ ਜੀ।
13ਵੀਂ ਵਾਰੀ। ਤੇ ਹਫਤੇ ਦੇ ਹਫਤੇ ਕਾੜਾ ਪਿਆਉਂਦੇ?
ਨਹੀਂ, 15 ਦਿਨ ਹੋ ਗਏ।
15 ਦਿਨ ਹੀ। ਤੇ ਬਾਈ ਫਰਕ ਪਿਆ ਤੈਨੂੰ?
ਫਰਕ ਪੂਰਾ, ਤਾਈਓ ਆਏ ਆ।
ਫਰਕ ਆ ਹੈ?
ਮੇਰੀ ਵਾਈਫ ਸੀਗੀ, ਉਹਨੂੰ ਫਰਕ।
ਠੀਕ ਆ। ਕੀ ਬਿਮਾਰੀ ਕੀ ਸੀ ਬਾਈ?
ਉਹਨਾਂ ਦੇ ਪੇਸਮੇਕਰ ਪਏ ਹੋਏ ਸੀਗੇ।
ਮਰੀਜ਼ ਬਹੁਤ ਬੈਠੇ ਆ ਬਾਈ ਇੱਥੇ, ਆਪਾਂ ਗੱਲਬਾਤ ਕਰਦੇ ਆ। ਕਿੱਥੋਂ ਆਏ ਆ ਬਾਈ ਜੀ ਤੁਸੀਂ?
ਅਸੀਂ ਵੀਰੇ ਅਨੰਦਪੁਰ ਸਾਹਿਬ ਤੋਂ ਆਏ।
ਤੇ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ?
ਚੌਥਾ ਕਾੜਾ ਪੀਣਾ ਹੈ ਜੀ।
ਤੇ ਕਿਵੇਂ ਫਰਕ ਲੱਗਿਆ?
ਫਰਕ ਹੈ ਜੀ, ਪਹਿਲੇ ਤੋਂ ਹੀ ਸ਼ੁਰੂ ਹੋ ਗਿਆ ਸੀ ਫਰਕ।
ਠੀਕ ਆ, ਠੀਕ ਆ।
ਅੱਜ ਤਾਂ ਲਾਣੇਦਾਰ ਖਾਂਦੇ ਨੇ ਦਵਾਈ, ਮੈਂ ਤਾਂ ਅੱਜ ਪਹਿਲੀ ਵਾਰੀ ਲਿੱਤੀ।
ਕੀ ਪ੍ਰੋਬਲਮ ਸੀਗੀ ਉਹਨਾਂ ਨੂੰ?
ਉਹਨਾਂ ਨੂੰ ਹਾਰਟ ਦੀ ਪ੍ਰੋਬਲਮ।
ਹੁਣ ਸਹੀ ਹੈ ਜੀ?
ਹਾਂਜੀ, ਹੁਣ।
ਠੀਕ ਆ। ਇਕੱਠ ਬਹੁਤ ਜ਼ਿਆਦੇ ਆ, ਕਰਦੇ ਆ ਕੋਈ ਦੋ ਚਾਰ ਮਰੀਜ਼ਾਂ ਨਾਲ ਗੱਲ। ਤੁਸੀਂ ਇੱਥੇ ਕਿੰਨਵੀਂ ਵਾਰ ਆਏ ਆ ਬਾਪੂ ਜੀ ਕਾੜਾ?
ਛੇਵੀਂ ਵਾਰ ਆਇਆ ਜੀ।
ਫਰਕ ਆ ਜੀ?
ਬਹੁਤ ਫਰਕ ਹੈ।
ਕਾ ਹਾਰਟ ਦੇ ਮਰੀਜ਼ ਸੀ ਤੁਸੀਂ?
ਹਾਰਟ।
ਹੁਣ ਜਮਾ ਸਹੀ ਆ?
ਹੁਣ 50% ਮੈਂ ਠੀਕ ਆ।
ਅੱਛਾ, ਠੀਕ ਹੈ। ਤੁਸੀਂ ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ ਮਿੱਤਰੋ? ਅੱਜ ਆਪਾਂ ਨਾ ਲੁਧਿਆਣੇ ਸ਼ਹਿਰ ਦੇ ਵਿੱਚ ਖੜੇ ਆ। ਇੱਥੇ ਬਾਈ ਨਾ ਪੌਡਕਾਸਟ ਕਰਨ ਆਇਆ ਸੀ ਮੈਂ ਡੇਲੀ ਪੋਸਟ ਤੇ, ਤੇ ਜਦੋਂ ਬਾਈ ਇੱਥੇ ਲੁਧਿਆਣੇ ਸ਼ਹਿਰ ਵਿੱਚ ਟੱਪੇ ਜਾਂਦੇ ਨਾ, ਆਹ ਕਾਫਲਾ ਵੇਖਿਆ ਗੱਡੀਆਂ ਦਾ ਤੁਸੀਂ। ਆਹ ਵੇਖੋ ਯਾਰ, ਐਂ ਖੜਾ ਲੱਗਦਾ ਜਿਵੇਂ ਕੋਈ ਜ਼ਿਆਦਾ ਤਕੜੇ ਮੰਤਰੀ ਦੀ ਰੈਲੀ ਹੁੰਦੀ ਆ ਜਾਂ ਕੋਈ ਜਿਵੇਂ ਪੈਲਸ 'ਚ ਵਿਆਹ ਹੁੰਦਾ, ਪਰ ਇੱਥੇ ਇਹ ਕੁਝ ਵੀ ਨਹੀਂ। ਇੱਥੇ ਬਾਈ ਨਾ ਇੱਕ ਵੈਦ ਬਹਿੰਦਾ, ਕਾੜੇ ਵਾਲਾ ਵੈਦ। ਤੇ ਜਿਹੜੇ ਮੰਨ ਕੇ ਚੱਲੋ ਹਾਰਟ ਦੇ ਮਰੀਜ਼ ਆ, ਜਿਨ੍ਹਾਂ ਦੇ ਜਮਾਂ ਆਸਾਂ ਹੀ ਛੱਡਤੀਆਂ ਸੀਗੀਆਂ, ਉਹ ਬੰਦੇ ਵੀ ਇੱਥੋਂ ਸਹੀ ਹੋਇਆ, ਕਿਉਂਕਿ ਸੁਣਨ ਚ ਆਇਆ। ਬਾਕੀ ਆਪਾਂ ਇੱਥੇ ਜਿਹੜੇ ਬਾਈ ਖੜੇ ਆ ਨਾ, ਉਹਨਾਂ ਤੋਂ ਪੁੱਛਦੇ ਆ। ਤੁਸੀਂ ਵੀਡੀਓ ਨਾਲ ਜੁੜੇ ਰਹੋ, ਕਰਦੇ ਆ ਗੱਲਬਾਤ ਉਹ ਬਾਈਆਂ ਨਾਲ। ਉਧਰ ਸਾਹਮਣੇ ਨਾ ਉਹ ਬਾਈ ਖੜਾ, ਉਹਦੇ ਨਾਲ ਗੱਲ ਕਰਕੇ ਆਉਣੇ ਆ। ਇੱਥੇ ਟ੍ਰੈਫਿਕ ਵੀ ਬਹੁਤ ਆ। ਆ ਜਾ ਬਾਈ, ਬਾਈ ਨਾਲ ਗੱਲ ਕਰਦੇ ਆ। ਬਾਈ ਸਤਿ ਸ੍ਰੀ ਅਕਾਲ। ਬਾਈ ਇੱਥੇ ਆਪਣਾ ਵੈਦ ਬਹਿੰਦੇ ਆ ਕੋਈ?
ਇਹ ਹਾਂ ਜੀ, ਕਾੜੇ ਵਾਲੇ ਆ ਬੈਲ ਜੀ।
ਅੱਛਾ, ਠੀਕ ਆ।
ਹਾਰਟ ਤੋਂ ਕਾੜਾ ਪਿਆਉਂਦੇ ਆ।
ਹਾਰਟ ਤੋਂ ਬਈ ਜਿਹਦੇ ਆ ਸਟੰਟ ਸਟੁੰਟ ਪੈਣਾ
ਹਾਂਜੀ। ਸਟੰਟ ਪੈਂਦੇ ਆ, ਬਾਈਪਾਸ ਸਰਜਰੀ ਆ, ਕੋਈ ਵੀ ਨਾੜਾਂ ਦੇ ਬਲੌਕ ਜਾਂ ਸਹੀ ਹੁੰਦੀ ਆ।
ਠੀਕ ਆ। ਤੇ ਬਾਈ ਤੁਸੀਂ ਇੱਥੇ ਕਿੰਨੇ ਕੁ ਟਾਈਮ ਦੇ ਆਉਣੇ ਆ?
ਅਸੀਂ ਅੱਜ 13ਵੀਂ ਕਰੀ ਆਏ ਜੀ।
13ਵੀਂ ਵਾਰੀ। ਤੇ ਹਫਤੇ ਦੇ ਹਫਤੇ ਕਾੜਾ ਪਿਆਉਂਦੇ?
ਨਹੀਂ, 15 ਦਿਨ ਹੋ ਗਏ।
15 ਦਿਨ ਹੀ। ਤੇ ਬਾਈ ਫਰਕ ਪਿਆ ਤੈਨੂੰ?
ਫਰਕ ਪੂਰਾ, ਤਾਈਓ ਆਏ ਆ।
ਫਰਕ ਆ ਹੈ?
ਮੇਰੀ ਵਾਈਫ ਸੀਗੀ, ਉਹਨੂੰ ਫਰਕ।
ਠੀਕ ਆ। ਕੀ ਬਿਮਾਰੀ ਕੀ ਸੀ ਬਾਈ?
ਉਹਨਾਂ ਦੇ ਪੇਸਮੇਕਰ ਪਏ ਹੋਏ ਸੀਗੇ।
ਅੱਛਾ।
ਤੇ ਹਾਰਟ ਉਹਦਾ ਸੀਗੇ 24%, ਹੁਣ 60 ਤੋਂ ਉੱਤੇ ਹੋ ਗਿਆ।
ਠੀਕ ਆ। ਵੀ ਜਾਣੀ ਜਿਹੜੇ ਵੱਡੇ ਵੱਡੇ ਡਾਕਟਰਾਂ ਤੋਂ ਕਈ ਵਾਰੀ ਕੰਮ ਸਹੀ ਨਾ ਹੋਵੇ, ਇੱਥੇ ਸਹੀ ਹੋ ਜਾਂਦਾ।
ਨਹੀਂ ਵੀ ਸਾਨੂੰ ਤਾਂ ਸਹੀ ਆ ਪੂਰਾ ਵਧੀਆ ਬਸ ਇੱਕ।
ਅੱਛਾ, ਮਿਲ ਲੈਣਗੇ। ਤੇ ਲੈ ਵੀ ਆਪਾਂ ਹੁਣ ਦੂਜੇ ਪਾਸੇ ਚੱਲਦੇ ਆਂ ਤੇ ਬਾਈਆਂ ਨਾਲ ਕਰਦੇ ਆਂ ਗੱਲ। ਠੀਕ ਆ ਬਾਈ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਮਰੀਜ਼ ਬਹੁਤ ਬੈਠੇ ਆ ਬਾਈ ਇੱਥੇ, ਆਪਾਂ ਗੱਲਬਾਤ ਕਰਦੇ ਆ। ਕਿੱਥੋਂ ਆਏ ਆ ਬਾਈ ਜੀ ਤੁਸੀਂ?
ਅਸੀਂ ਵੀਰੇ ਅਨੰਦਪੁਰ ਸਾਹਿਬ ਤੋਂ ਆਏ।
ਤੇ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ?
ਚੌਥਾ ਕਾੜਾ ਪੀਣਾ ਜੀ।
ਤੇ ਕਿਵੇਂ ਫਰਕ ਲੱਗਿਆ?
ਫਰਕ ਹੈ ਜੀ, ਪਹਿਲੀ ਤੋਂ ਹੀ ਸ਼ੁਰੂ ਹੋ ਗਿਆ ਸੀ ਫਰਕ।
ਠੀਕ ਆ। ਥੋੜਾ ਜਿਹਾ ਰਸ਼ ਬਹੁਤ ਜ਼ਿਆਦਾ ਹੁੰਦਾ ਹਨਾ?
ਰਸ਼ ਆ ਹੁਣ ਹੋਇਆ, ਦੋ ਦੋ ਹਫ਼ਤੇ ਤੋਂ ਜ਼ਿਆਦਾ ਹੋ ਗਿਆ।
ਠੀਕ ਆ। ਠੀਕ ਆ, ਕਿਉਂਕਿ ਅਸੀਂ ਨਾ ਇੱਥੇ ਅੱਜ ਕਰਨ ਆਏ ਸੀਗੇ ਪੌਡਕਾਸਟ।
ਠੀਕ ਹੈ ਜੀ।
ਸਾਨੂੰ ਜਦੋਂ ਇਕੱਠ ਦਿਸਿਆ ਨਾ, ਮੈਂ ਕਿਹਾ ਵੀ ਆਪਾਂ ਵੀ, ਮੈਂ ਕਿਹਾ ਇੱਥੇ ਜਾਣਕਾਰੀ ਲੱਗੇ ਕੀ ਆ।
ਨਹੀਂ ਨਹੀਂ, ਠੀਕ ਹੈ ਜੀ, ਕੋਈ ਉਹ ਨਹੀਂ ਹੈਗਾ, ਵਧੀਆ ਮਤਲਬ ਹਰੇਕ ਬੰਦੇ ਨੂੰ ਰਮਾਨ ਆ।
ਠੀਕ ਆ। ਤੁਹਾਡੇ ਕੋਈ ਹਾਰਟ ਦਾ ਮਰੀਜ਼ ਸੀ?
ਹਾਰਟ ਦਾ ਸੀਗਾ, ਮੇਰੇ ਦੋ ਸਟੰਟ ਪਏ ਸੀ।
ਅੱਛਾ।
ਚੱਲਿਆ ਨਹੀਂ ਸੀ ਜਾਂਦਾ, ਸਾਹ ਬੜਾ ਚੜ੍ਹਦਾ ਸੀ।
ਅੱਛਾ।
ਤੇ ਉਸ ਚੀਜ਼ ਤੇ ਹੁਣ ਰਮਾਨ।
ਹੁਣ ਤੁਸੀਂ ਸਹੀ ਹੋ?
ਸਹੀ ਹੈ।
ਠੀਕ ਆ, ਜਾਣੀ ਬਈ ਓਕੇ ਰਿਪੋਰਟ ਆ।
ਹਾਂਜੀ। ਜਿਹੜੀ ਚੱਲ ਰਿਹਾ, ਜਿਹੜਾ ਮਾੜਾ ਮੋਟਾ ਹੈ ਉਹ ਵੀ ਨਿਕਲ ਜਾਊਗਾ ਇੱਕ ਦੋ ਕਾੜੇ ਹੋਰ ਪੀਣ ਨਾਲ।
ਠੀਕ ਆ। ਅੱਛਾ, ਠੀਕ ਆ, ਠੀਕ ਆ।
ਹਾਂਜੀ।
ਇਹ ਹਫਤੇ ਤੋਂ ਕਾੜਾ ਪੀਣਾ ਕਿ ਕਿੰਨੇ ਦਿਨਾਂ ਤੋਂ ਜੀ?
15 ਦਿਨ ਬਾਅਦ ਜੀ।
ਅੱਛਾ, ਠੀਕ ਆ, ਠੀਕ ਆ, ਠੀਕ ਆ। ਤੇ ਤੁਸੀਂ ਇੱਥੇ?
ਮੈਂ ਪਹਿਲੀ ਵੀ ਲਾਇਆ।
ਅੱਛਾ, ਤੁਸੀਂ ਪਹਿਲੀ ਵਾਰੀ ਆਏ ਆ। ਕਿਤੋਂ ਸੁਣ ਕੇ ਦੱਸ ਪੈ ਕੇ ਆਏ ਆ?
ਮੇਰੇ ਰਿਸ਼ਤੇਦਾਰ ਦੋ ਠੀਕ ਹੋਏ ਆ।
ਅੱਛਾ, ਇੱਥੋਂ ਸਹੀ ਹੋਏ ਆ ਜਮਾਂ, ਬਿਲਕੁਲ ਸਹੀ ਹੋ ਗਏ ਸੀ?
ਬਿਲਕੁਲ ਸਹੀ, ਉਹਨਾਂ ਦੀ ਮਤਲਬ ਤਿੰਨੇ ਨਾੜਾਂ ਬਲੌਕ ਦੀਆਂ ਹਾਰਟ ਦੀਆਂ, ਹੁਣ ਇਸ ਟਾਈਮ ਬਿਲਕੁਲ ਠੀਕ ਹੈ।
ਠੀਕ ਆ। ਅੱਛਾ, ਠੀਕ ਆ ਜੀ, ਠੀਕ ਆ। ਤੇ ਬਾਕੀ ਬਈ ਬਹੁਤ ਇੱਥੇ ਜ਼ਿਆਦੇ ਹਨਾ ਮਰੀਜ਼ ਬਾਹਰ ਬੈਠੇ ਆ, ਤੇ ਆਪਾਂ ਅੰਦਰ ਜਾ ਕੇ ਵੀ ਮਰੀਜ਼ਾਂ ਨਾਲ ਗੱਲ ਕਰਦੇ ਆ, ਕਿਉਂਕਿ ਇੱਥੇ ਰਸ਼ ਬਹੁਤ ਜ਼ਿਆਦੇ ਆ। ਤੇ ਮਾਤਾ, ਤੁਸੀਂ ਇੱਥੇ ਕਾੜਾ ਪਹਿਲੀ ਵਾਰੀ ਲੈਣ ਆਏ ਆ ਕਿ ਦੂਜੀ ਤੀਜੀ?
ਮੈਂ ਤਾਂ ਸਾਲ ਹੋ ਗਿਆ ਪੀਂਦੇ ਨੂੰ।
ਤੇ ਸਹੀ ਆ ਜੀ? ਬਹੁਤ ਫਰਕ ਆ ਅੱਗੇ ਨਾਲੋਂ?
ਫਰਕ ਅੱਗੇ।
ਠੀਕ ਆ। ਤੁਹਾਨੂੰ ਕੀ ਪ੍ਰੋਬਲਮ ਸੀ ਜੀ?
ਮੈਨੂੰ ਤਾਂ ਹਾਰਟ ਦਾ।
ਹੁਣ ਜਮਾ ਓਕੇ ਆ ਹੈ ਜੀ? ਠੀਕ ਆ। ਤੁਸੀਂ ਮਾਤਾ ਇੱਥੇ ਕਿੰਨਵੀਂ ਵਾਰੀ ਆਏ ਆ?
ਅਸੀਂ ਦੂਜੀ ਵਾਰੀ ਆਏ ਹਾਂ।
ਕੋਈ ਫਰਕ?
ਹਾਂਜੀ, ਸਾਡੀ ਦਵਾਈ ਦੋ ਪਾਸੇ ਚੱਲਦੀ ਆ। ਅੱਜ ਤਾਂ ਲਾਣੇਦਾਰ ਖਾਂਦੇ ਨੇ ਦਵਾਈ, ਮੈਂ ਤਾਂ ਅੱਜ ਪਹਿਲੀ ਵਾਰੀ ਲਈ।
ਠੀਕ ਆ। ਕੀ ਪ੍ਰੋਬਲਮ ਸੀਗੀ ਉਹਨਾਂ ਨੂੰ?
ਉਹਨਾਂ ਨੂੰ ਹਾਰਟ ਦੀ ਪ੍ਰੋਬਲਮ।
ਹੁਣ ਸਹੀ ਹੈ ਜੀ?
ਹਾਂਜੀ, ਹੁਣ ਠੀਕ।
ਠੀਕ ਆ। ਬਾਪੂ ਜੀ, ਤੁਸੀਂ ਇੱਥੇ ਕਿੰਨਵੀਂ ਵਾਰੀ ਕਾੜਾ? ਪਹਿਲੀ ਵਾਰੀ ਆਏ ਆ ਜੀ। ਤੁਹਾਨੂੰ ਕਿਤੋਂ ਦੱਸ ਪਈ ਸੀ? ਅੱਛਾ, ਠੀਕ ਆ ਜੀ। ਤੇ ਬਾਪੂ ਜੀ, ਤੁਸੀਂ ਇੱਥੇ ਕਿੰਨਵੀਂ ਵਾਰੀ ਆਏ ਆ ਕਾੜਾ ਲੈਣ?
ਚੌਥੀ ਵਾਰੀ ਆਏ, ਉਹ ਉੱਧਰ ਲੱਗ ਰਹੀ।
ਅੱਛਾ, ਉਧਰ ਮਰੀਜ਼ ਆ। ਤੇ ਉਹ ਮਰੀਜ਼ ਕਿਵੇਂ ਸਹੀ ਆ ਜੀ?
ਚੰਗੀ ਹੈ।
ਅੱਛਾ, ਠੀਕ ਹੈ ਜੀ। ਲੈ ਵੀ ਆਪਾਂ ਇੱਧਰ ਵੀ ਕਰਦੇ ਆ ਗੱਲਬਾਤ, ਕਿਉਂਕਿ ਇੱਥੇ ਮਰੀਜ਼ ਬਹੁਤ ਜ਼ਿਆਦੇ ਆ। ਸਤਿ ਸ੍ਰੀ ਅਕਾਲ ਜੀ। ਬਾਪੂ ਜੀ, ਇੱਥੇ ਤੁਸੀਂ ਕਿੰਨੇ ਕੁ ਟਾਈਮ ਤੇ ਆਉਣੇ ਆ ਕਾੜਾ ਲੈਣ?
2 ਕੁ ਮਹੀਨੇ ਹੋ ਗਏ।
ਫਰਕ ਆ ਕੁਛ?
ਹਾਂ।
ਤੁਹਾਨੂੰ ਪ੍ਰੋਬਲਮ ਸੀ?
ਹਾਂਜੀ।
ਕਾਹਦੀ, ਹਾਰਟ ਦੀ?
ਹਾਂਜੀ।
ਠੀਕ ਆ। ਕਾੜਾ ਲੈਣ ਨਾਲ ਸਹੀ ਆ ਜਮਾ?
ਹਾਂ, ਕਾੜਾ ਪੀਤਾ।
ਠੀਕ ਆ ਬਈ, ਜਾਣੀ ਪਹਿਲਾਂ ਨਾਲੋਂ ਕੁਛ ਸਰੀਰ ਸਹੀ ਹੋ ਗਿਆ।
ਹਾਂਜੀ।
ਠੀਕ ਹੈ ਜੀ। ਤੁਸੀਂ ਬਾਪੂ ਜੀ ਇੱਥੇ ਪਹਿਲੀ ਵਾਰੀ ਆਏ ਕਿ ਦੂਜੀ ਵਾਰੀ?
ਅਸੀਂ ਦੂਜੀ ਵਾਰੀ ਆਏ।
ਦੂਜੀ ਵਾਰੀ। ਤੁਹਾਨੂੰ ਆਪ ਨੂੰ ਪ੍ਰੋਬਲਮ ਆ ਜੀ? ਠੀਕ ਆ। ਸਹੀ ਆ ਮਾਤਾ ਜੀ ਅੱਗੇ ਨਾਲੋਂ?
ਕਾੜਾ ਪਹਿਲੀ ਵਾਰੀ ਪੀਣਾ।
ਅੱਛਾ, ਅੱਜ ਪਹਿਲੀ ਵਾਰੀ ਪੀਣਾ?
ਹਾਂਜੀ। ਦਵਾਈ ਖਾਂਦੀ ਆ ਮੈਂ।
ਠੀਕ ਆ। ਤੁਹਾਨੂੰ ਕਿਸੇ ਰਿਸ਼ਤੇਦਾਰ ਨੇ ਦੱਸ ਪਾਈ ਜਾਂ ਕਿਸੇ ਨੇ ਕਿਵੇਂ?
ਅਸੀਂ ਨੈੱਟ ਤੋਂ ਹੀ ਦੇਖਿਆ ਸੀਗਾ।
ਅੱਛਾ, ਠੀਕ ਹੈ ਜੀ।
ਹਾਂਜੀ।
ਠੀਕ ਹੈ, ਠੀਕ ਆ। ਮਾਤਾ ਜੀ, ਤੁਸੀਂ ਪਹਿਲੀ ਵਾਰੀ ਆਏ ਆ ਕਿ ਦੂਜੀ?
ਅਸੀਂ ਪੰਜਵੀਂ ਵਾਰੀ ਕਾੜਾ ਪੀਣਾ ਜੀ।
ਠੀਕ ਆ, ਤੇ ਕੁਛ ਫਰਕ ਆ?
ਸਾਨੂੰ ਫਰਕ ਹੈ ਜੀ ਤਾਂ।
ਕਾਹਦੀ ਪ੍ਰੋਬਲਮ ਸੀ, ਹਾਰਟ ਦੀ ਕਿ ਹੋਰ?
ਇਹਨਾਂ ਨੂੰ ਸਟੈਂਟ ਪਿਆ ਆ।
ਅੱਛਾ, ਸਟੰਟ ਪਿਆ ਜੀ। ਤੇ ਹੁਣ ਕਿਵੇਂ, ਸਹੀ ਆ? ਪਹਿਲਾਂ ਸਟੰਟ ਪਾਏ ਤੋਂ ਸਹੀ ਨਹੀਂ ਹੋਏ ਸੀ? ਠੀਕ ਆ। ਲੈ ਵੀ ਮਿੱਤਰੋ, ਕੰਮ ਤਾਂ ਜਾਣੀ ਓਕੇ। ਤੇ ਭੈਣ ਦੀ ਡਿਊਟੀ ਗਾਂ ਪਰਚੀਆਂ ਕੱਟਣ ਤੇ ਗਾਂ ਜਾ ਸਕਦੇ ਆ? ਕੋਈ ਚੱਕਰ ਤਾਂ ਨਹੀਂ?
ਜਾਇਓ ਜਾਇਓ, ਜਾਂਦੇ ਆ ਮਿਲੋਗੇ, ਪ੍ਰੈਸ ਵਾਲੇ ਮਿਲਣਾ ਦੇਣਗੇ ਕੋਈ ਨਾ ਕੁਛ।
1 ਤੋਂ 50 ਤੱਕ।
14 ਟੋਕਨ ਨੰਬਰ।
ਗਾਂ ਮਿਲ ਸਕਦੇ ਆ?
14 ਟੋਕਨ ਨੰਬਰ ਅੰਦਰ ਆ ਜਾਓ।
ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਇੱਥੇ ਕਾੜਾ ਲੈਣ ਆਉਂਦਿਆਂ ਨੂੰ?
ਮੈਂ ਸੈਕਿੰਡ ਟਾਈਮ ਹੀ ਆ।
ਕੋਈ ਫਰਕ ਜੀ?
4 ਕੁ ਦਿਨ ਹੀ ਹੋਏ ਨੇ ਜੀ ਮੈਨੂੰ ਤਾਂ ਦਵਾਈ ਲਿਆ।
4 ਦਿਨ ਹੀ ਹੋਏ ਆ। ਪਹਿਲਾਂ ਕੀ ਪ੍ਰੋਬਲਮ ਆਈ?
ਪਹਿਲਾਂ ਨਹੀਂ। ਇਹ ਹਾਰਟ ਆਪਣੇ ਸਟੰਟ ਪਏ ਹੋਏ ਨੇ ਦੋ।
ਠੀਕ ਆ। ਤੁਹਾਨੂੰ ਕੁਛ ਦਵਾਈ ਨਾਲ ਫਰਕ ਲੱਗਿਆ?
ਅਜੇ ਤਾਂ ਨਹੀਂ ਜੀ ਕੋਈ ਪਤਾ, ਕਿਉਂਕਿ ਅਜੇ 3 ਦਿਨ ਹੀ ਹੋਏ ਨੇ ਲਈ ਨੂੰ।
ਅੱਛਾ, 3 ਦਿਨ ਹੀ ਹੋਏ ਆ। ਤੁਸੀਂ ਤਾਂ ਨਵੇਂ ਮਰੀਜ਼ ਹੋ।
ਨਵੇਂ ਆ।
ਠੀਕ। ਤੁਸੀਂ ਬਾਪੂ ਜੀ?
ਸਾਨੂੰ ਅੱਠਵੀਂ ਵਾਰ ਹੋ ਗਿਆ।
ਫਰਕ ਆ ਜੀ ਕੁਛ?
ਅੱਗੇ ਨਾਲੋਂ।
ਤੇ ਤੁਸੀਂ ਉਹ ਆਪਣਾ ਆਪ ਮਰੀਜ਼ ਆ ਖੁਦ ਜੀ?
ਹਾਂ, ਹਾਂਜੀ।
ਕਾਹਦੇ, ਹਾਰਟ ਦੇ?
ਹਾਰਟ।
ਅੱਗੇ ਨਾਲੋਂ ਬਿਲਕੁਲ ਸਹੀ ਹੈ ਜੀ।
ਅੱਗੇ ਨਾਲੋਂ ਠੀਕ।
ਲੈ ਵੀ ਆਪਾਂ ਨਾ ਸਕਰੀਨ ਤੇ ਨੰਬਰ ਦੇਵਾਂਗੇ ਡਾਕਟਰ ਦਾ, ਜੇ ਡਾਕਟਰ ਸਾਹਿਬ ਨੇ ਨੰਬਰ ਦੇਤਾ ਤਾਂ। ਕਾਰੀ ਫਰਕ ਪੈਂਦਾ ਲੱਗਦਾ, ਠੀਕ ਹੈ ਨਾ? ਤੇ ਇਕੱਠ ਬਹੁਤ ਜ਼ਿਆਦੇ ਆ। ਕਰਦੇ ਆ ਕੋਈ 2-4 ਮਰੀਜ਼ਾਂ ਨਾਲ ਗੱਲ। ਤੁਸੀਂ ਇੱਥੇ ਕਿੰਨਵੀਂ ਵਾਰ ਆਏ ਆ ਬਾਪੂ ਜੀ ਕਾੜਾ?
ਛੇਵੀਂ ਵਾਰ ਆਇਆ ਜੀ।
ਫਰਕ ਆ ਜੀ?
ਬਹੁਤ ਫਰਕ ਆ।
ਕਾ ਹਾਰਟ ਦੇ ਮਰੀਜ਼ ਸੀ ਤੁਸੀਂ?
ਹਾਰਡ।
ਹੁਣ ਜਮਾ ਸਹੀ ਆ?
ਹੁਣ 50% ਮੈਂ ਠੀਕ ਆ।
ਅੱਛਾ, ਠੀਕ ਹੈ।
ਹਾਂ, ਮੈਂ ਖੁਦ ਮਰੀਜ਼ ਆ।
ਤੁਸੀਂ ਖੁਦ ਮਰੀਜ਼ ਸੀ? ਠੀਕ ਆ। ਤੁਸੀਂ ਬਾਈ ਜੀ?
ਮੈਂ ਦੂਜੀ ਵਾਰ ਆਇਆ।
ਤੁਸੀਂ ਆਪ ਖੁਦ?
ਹਾਂਜੀ।
ਕੀ ਪ੍ਰੋਬਲਮ ਸੀ?
ਇਹ ਸਟਿਕਾ ਪੇਨ, ਸਟਿਕਾ ਪੇਨ।
ਠੀਕ, ਹੁਣ ਸਹੀ ਅੱਗੇ ਨਾਲੋਂ?
ਅਗਰ ਸਹੀ।
ਜਾਣੀ ਦਵਾਈ ਕੰਮ ਕਰਦੀ ਹੈ ਡਾਕਟਰ ਦੀ। ਠੀਕ।
ਦਵਾਈ ਕੰਮ ਕਰਦੀ ਆ ਜੀ।
ਅੱਛਾ ਜੀ।
ਦਵਾਈ ਕੰਮ ਕੀਤਾ ਤੇ ਮੈਨੂੰ ਕਹਿੰਦੇ ਸੀ ਬਾਈਪਾਸ ਸਰਜਰੀ ਕਰਾ, ਨਹੀਂ ਤਾਂ ਮਰ ਜਾਏਗਾ।
ਠੀਕ ਆ। ਅੱਛਾ।
ਮੈਂ ਠੀਕ ਠਾਕ ਆ।
ਠੀਕ ਆ।
ਹਾਲ ਦੀ ਘੜੀ ਪੌੜੀਆਂ ਚੜ੍ਹਦਾ ਉਤਰਦਾ, ਸਾਹ ਨਹੀਂ ਚੜ੍ਹਦਾ, ਤੁਰਨ ਨੂੰ ਕੋਈ ਦਮ ਨਹੀਂ ਹੈ ਭਾਈ।
ਠੀਕ ਆ। ਠੀਕ। ਤੁਸੀਂ ਸਾਰੇ ਇੱਥੇ ਮਰੀਜ਼ ਹੀ ਆ ਜੀ, ਜਿੰਨੇ ਵੀ ਦਵਾਈ ਲੈਣ ਆਏ ਆ?
ਯਾਰ ਤੁਸੀਂ ਮੂਵੀ 'ਚ ਪਾਉਂਦੇ ਨਹੀਂ ਹੈਗੇ, ਅੱਗੇ ਵੀ ਇੰਟਰਵਿਊ
ਨਹੀਂ ਨਹੀਂ, ਆਊਗੀ ਜੀ ਬਾਪੂ ਜੀ, ਤੁਹਾਡੀ ਵੀਡੀਓ ਮੈਂ ਰਿਕਾਰਡ ਕਰਦੀ ਆ।
ਕਿੱਦਣ ਨੂੰ?
ਬਸ 2-4 ਦਿਨਾਂ 'ਚ ਤੁਹਾਡੇ ਕੋਲੇ ਵੀਡੀਓ ਆ ਜਾਊ।
ਨਾ, ਅੱਗੇ ਸਾਡੇ ਕੋਲ ਐਪ ਲੋਡ ਕਰਕੇ ਦਿੱਤਾ ਸੀ ਬੰਦੇ ਨੇ।
ਤੁਸੀਂ ਇੱਥੇ ਕਿੰਨਵੀਂ ਵਾਰੀ ਆਏ ਆ ਜੀ ਦਵਾਈ ਲੈਣ?
ਸੱਤਵੀਂ ਵਾਰ ਆ ਰਹੇ ਹਾਂ ਜੀ।
ਸੱਤਵੀਂ ਵਾਰ। ਕੀ ਪ੍ਰੋਬਲਮ ਸੀ?
ਹਾਰਟ ਦੀ ਪ੍ਰੋਬਲਮ ਸੀਗੀ, ਬਲੋਕੇਜ ਸੀ ਦੋ ਪਾਈਪਾਂ। ਠੀਕ ਆ ਹੁਣ, ਬਹੁਤ ਫਰਕ ਹੈ।
ਸਹੀ ਹੈ ਜੀ।
ਹਾਂ, ਬਹੁਤ ਵਧੀਆ।
ਤੁਸੀਂ ਵੀਰੇ, ਭੈਣ ਜੀ?
ਅਸੀਂ ਥੋੜਾ ਫਰਕ ਹੈ, ਜ਼ਿਆਦਾ ਨਹੀਂ ਫਰਕ।
ਮੁੰਜਾ ਨਹੀਂ ਫਰਕ ਤਾਂ ਹੈਗਾ?
ਥੋੜਾ ਜਿਹਾ ਜ਼ਿਆਦਾ।
ਕਾਹਦੀ ਪ੍ਰੋਬਲਮ ਸੀ?
Back problem.
ਠੀਕ ਹੈ ਜੀ। ਤੁਸੀਂ ਮਾਤਾ ਜੀ?
ਮੈਨੂੰ ਬਾਹਰ ਦੀ ਹੈਗੀ, ਹੁਣ ਅੱਗੇ ਨਾਲੋਂ ਫਰਕ ਹੈ।
ਫਰਕ ਹੈ ਜੀ?
ਹਾਂਜੀ।
ਠੀਕ ਹੈ ਜੀ। ਲੈ ਵੀ ਮਿੱਤਰੋ, ਇੱਥੇ ਨਾ ਤੁਸੀਂ ਵੀ ਬਾਈ ਜੀ ਇਹ ਦਵਾਈ ਲੈਣੀ ਹੈ?
ਇਹ ਤਾਂ ਇਹਨਾਂ ਦੇ
ਠੀਕ ਆ। ਲੈ ਵੀ ਮਿੱਤਰੋ, ਇੱਥੇ ਨਾ ਬਹੁਤ ਜ਼ਿਆਦੇ ਮਰੀਜ਼ ਆ, ਘੱਟੋ ਘੱਟ 150-200 ਮਰੀਜ਼ ਆ ਤੇ ਗੱਡੀਆਂ ਵੀ ਸੜਕ ਤੇ ਐਂ ਖੜੀਆਂ ਜਿਵੇਂ ਕਿਸੇ ਮੰਤਰੀ ਦੀ ਰੈਲੀ ਹੁੰਦੀ ਆ। ਤੇ ਤੁਸੀਂ ਵੀਡੀਓ ਕੱਟਿਓ ਨਾ, ਮੈਂ ਡਾਕਟਰ ਸਾਹਿਬ ਨਾਲ ਰਾਬਤਾ ਬਣਾਉਣਾ ਤੇ ਡਾਕਟਰ ਸਾਹਿਬ ਨਾਲ ਵੀ ਆਪਾਂ ਗੱਲਾਂ ਕਰਾਂਗੇ ਤੇ ਹੋ ਸਕਦਾ ਜਿਹੜਾ ਕੋਈ ਨੁਕਤਾ ਉਹ ਵੀ ਤੁਹਾਡੇ ਨਾਲ ਮੈਂ ਸਾਂਝਾ ਕਰਾਵਾਂ। ਹੁਣ ਡਾਕਟਰ ਸਾਹਿਬ ਨਾਲ ਮੈਂ ਗੱਲ ਕਰੂੰਗਾ। ਲੈ ਵੀ ਮਿੱਤਰੋ, ਕਿਸੇ ਹਿਸਾਬ ਨਾਲ ਤੁਹਾਡਾ ਭਰਾ ਆਇਆ ਤੇ ਡਾਕਟਰ ਸਾਹਿਬ ਕੋਲੇ ਆ ਗਿਆ। ਆ ਬੈਠੇ। ਸਤਿ ਸ੍ਰੀ ਅਕਾਲ ਜੀ ਡਾਕਟਰ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ ਗੋਪੀ ਬਾਈ ਜੀ ਦਾ।
ਬਾਈ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਵੀ। ਤੇ ਪਹਿਲਾਂ ਤਾਂ ਡਾਕਟਰ ਸਾਹਿਬ, ਤੁਹਾਡੀ ਸਾਰੀ ਟੀਮ ਦਾ ਤੁਹਾਡਾ ਬਹੁਤ ਧੰਨਵਾਦ ਵੀ ਤੁਸੀਂ ਸਾਨੂੰ ਇੰਨਾ ਪਰੇਸ਼ਾਨ ਨਹੀਂ ਕੀਤਾ ਤੇ ਸਾਨੂੰ ਮੌਕਾ ਦਿੱਤਾ, ਫਿਰ ਵੀ ਨਾਲੇ ਇੰਨੇ ਮਰੀਜ਼ ਸੀਗੇ। ਅਸੀਂ ਇੱਥੇ ਨਾ ਅੱਜ ਪੌਡਕਾਸਟ ਕਰਨ ਆਏ ਸੀਗੇ ਜੀ ਡੇਲੀ ਪੋਸਟ ਤੇ।
ਠੀਕ ਹੈ ਜੀ।
ਮੈਨੂੰ ਜਦੋਂ ਇਕੱਠ ਲੱਗਿਆ, ਮੈਂ ਇਹਨੂੰ ਨਵੀਂ ਨੂੰ ਕਿਹਾ, ਮੈਂ ਕਿਹਾ ਯਾਰ ਇਹ ਗੱਡੀਆਂ ਇੰਨੀਆਂ ਕਾਹਦੀਆਂ? ਅਸੀਂ ਇੱਥੇ ਪੁੱਛਿਆ, ਉਹ ਕਹਿੰਦੇ ਜੀ ਇੱਥੇ ਕੋਈ ਵੈਦ ਆ ਬਈ ਉਹ ਕਾੜਾ ਦਿੰਦਾ ਤੇ ਹਾਰਟ ਦੇ ਮਰੀਜ਼ ਸਹੀ ਹੋ ਜਾਂਦੇ ਆ। ਤੇ ਮੈਂ ਕਿਹਾ ਇਹਨੂੰ ਯਾਰ, ਮੈਂ ਕਿਹਾ ਭਲੇ ਦੀ ਵੀਡੀਓ ਫਿਰ ਪਾ ਦਈਏ, ਮੈਂ ਕਿਹਾ ਜਦੋਂ ਆਈ ਆ ਹਨਾ। ਤੇ ਹੁਣ ਤੁਸੀਂ ਸਾਨੂੰ ਇਹ ਦੱਸੋ ਜੀ ਵੀ ਤੁਹਾਡੇ ਕੋਲੇ ਕਿਹੜਾ ਛੂ ਮੰਤਰ ਆ ਜਿਹੜਾ ਤੁਸੀਂ ਮਰੀਜ਼ ਵੀ ਸਹੀ ਕਰਦੇ ਆ? ਤੁਸੀਂ ਇਕੱਲਾ ਹਾਰਟ ਵੀ ਨਹੀਂ ਵਿੱਚ, ਮੈਂ ਇੱਥੇ ਨਾ ਕਈ ਮਰੀਜ਼ਾਂ ਨਾਲ ਆਫ ਕੈਮਰੇ ਵੀ ਗੱਲ ਕਰੀ, ਕਿਸੇ ਨੂੰ ਕੋਈ ਬੈਕ ਪ੍ਰੋਬਲਮ ਆ, ਕੋਈ ਕਿਸੇ ਨੂੰ ਵਾ ਬੂਆ, ਉਹ ਵੀ ਸਾਰਾ ਕੁਝ ਸਹੀ ਹੁੰਦਾ ਹਨਾ। ਮਾੜੀ ਜੀ ਜਾਣਕਾਰੀ ਦਿਓਗੇ? ਤੁਹਾਡੇ ਮਾਈਕ ਲਾ ਸਕਦਾ ਜੀ?
ਲਓ ਜੀ।
ਲੈ ਵੀ ਮਾਈਕ ਵੀ ਆਪਾਂ ਨਾ ਚੱਲਦੀ ਵੀਡੀਓ 'ਚ ਹੀ ਲਾਇਆ ਡਾਕਟਰ ਸਾਹਿਬ ਦੇ ਜਾਣ। ਹਾਂਜੀ, ਹੁਣ ਦਿਓ ਜਾਣਕਾਰੀ।
ਪਹਿਲਾਂ ਤਾਂ ਗੋਪੀ ਬਾਈ ਜੀ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਗੋਪੀ ਬਾਈ ਜੀ ਤੇ ਕਿਰਪਾ ਨਾ ਰੱਬ ਦੀ, ਵੀ ਜਿਹੜਾ ਕਹਿ ਦਿੰਦੇ ਨੇ ਪੂਰਾ ਹੁੰਦਾ, ਇਹ ਉਹੀ ਕਿਰਪਾ ਗੋਪੀ ਬਾਈ।
ਹਾਂਜੀ, ਠੀਕ ਹੈ ਜੀ।
ਸਮਝ ਗਏ? ਸਾਡੇ ਕੋਲੇ ਆ BMS doctor ਹੈ, ਇੱਕ ਹੋਰ ਆ ਵੱਡੇ ਬਾਊ ਜੀ ਸਾਡੇ।
ਠੀਕ ਹੈ ਜੀ। ਅੱਛਾ,
ਇਹ ਰੱਬ ਦੀ ਹੀ ਕਿਰਪਾ ਵੀ ਦੇਖੋ ਹਾਰਟ ਦੇ ਮਰੀਜ਼ ਪੂਰੀ ਵਰਲਡ ਆਫ ਹਿਸਟਰੀ ਰਿਕਾਰਡ ਆ।
ਠੀਕ ਹੈ ਜੀ।
ਸਾਡੇ ਲੁਧਿਆਣੇ ਵੀ, ਮਾਨਸਾ ਵੀ, ਕੁਰੂਕਸ਼ੇਤਰ ਵੀ, ਦਸੂਹੇ ਵੀ ਇੰਨਾ ਹੀ ਰਸ਼ ਪੈਂਦਾ।
ਠੀਕ ਹੈ ਜੀ। ਅੱਛਾ, ਠੀਕ ਆ। ਅੱਛਾ, ਤੁਸੀਂ ਇੱਥੇ ਲੁਧਿਆਣੇ ਹਰ ਰੋਜ਼ ਨਹੀਂ, ਇਕੱਲੇ ਸੰਡੇ ਨੂੰ ਹੀ ਹੁੰਦੇ ਆ?
ਹਾਂ, ਇੱਥੇ ਇਹ ਨਾ ਹਰ ਸੰਡੇ ਵੀ ਨਹੀਂ ਹੁੰਦੇ।
ਹੂੰ,
ਸਾਡਾ ਸਕਰੀਨ ਤੇ ਤੁਸੀਂ ਨੰਬਰ ਪਾਇਓ, ਅਲੱਗ-ਅਲੱਗ ਟਾਈਮ ਨੇ, ਉਹ ਸਾਡੇ ਹੈਲਪਲਾਈਨ ਨੰਬਰ ਚੱਲ ਰਹੇ ਆ।
ਅੱਛਾ,
ਉਹ ਦੇਖੋ 3 ਨੰਬਰ ਬੱਚੇ ਚੱਕਦੇ ਆਗੇ, ਉਹਦੇ ਤੇ ਬੱਚੇ ਜਿਹੋ ਜਿਹਾ ਮਰੀਜ਼ ਹੁੰਦਾ, ਜਿਹੜਾ ਸ਼ਹਿਰ ਉਹਨੂੰ ਨੇੜੇ ਪੈਂਦਾ, ਫਿਰ ਉਹਨੂੰ ਉੱਥੇ ਬੁਲਾਉਂਦੇ ਆ।
ਠੀਕ ਹੈ ਜੀ। ਠੀਕ ਆ, ਉੱਥੇ ਹੀ ਬੁਲਾ ਲੈਂਦੇ ਆ। ਵੀ ਜਾਣੀ ਤੁਹਾਡੇ ਆਫਿਸ ਹੋਰ ਕਿਤੇ ਵੀ ਆ?
ਲੁਧਿਆਣਾ, ਮਾਨਸਾ, ਕੁਰੂਕਸ਼ੇਤਰ, ਦਸੂਹਾ।
ਲੈ ਡਾਕਟਰ ਸਾਹਿਬ, ਇੱਕ ਗੱਲ ਤੈਨੂੰ ਦੱਸਤੀ, ਭਾਵੇਂ ਮੇਰਾ 2000 ਦਾ 3 ਦਾ ਤੇਲ ਮੱਚ ਜੇ, ਤੇ ਮੈਂ ਤੇਰੇ ਸਾਰੇ ਜਿੰਨੇ ਵੀ ਆਫਿਸ ਆ ਛਾਪਾ ਮਾਰੂੰਗਾ ਬਈ, ਆਈਂ ਇਕੱਠ ਹੁੰਦਾ।
ਬਿਲਕੁਲ ਬਿਲਕੁਲ ਆ ਜਿਓ, ਆਈ ਆਈ।
ਲੈ ਵੀ ਜਿੰਨੇ ਵੀ ਗੋਪੀ ਨੂੰ ਪਿਆਰ ਕਰਦੇ ਆ ਨਾ ਤੁਸੀਂ ਭਰਾ, ਤੁਹਾਡੇ ਨਾਲ ਵਾਅਦਾ ਤੇ ਡਾਕਟਰ ਦੀ ਹਰ ਇੱਕ ਜਿੱਥੇ ਵੀ ਕਲੀਨਿਕ ਹੈਗਾ, ਹਸਪਤਾਲ ਹੀ ਕਹਿ ਸਕਦੇ ਆ ਬਹੁਤ ਵੱਡਾ, ਉੱਥੇ ਆਪਾਂ ਛਾਪਾ ਮਾਰਨਾ ਵੀ ਜੇ ਤਾਂ ਐਂ ਇਕੱਠ ਹੋਇਆ ਫਿਰ ਤਾਂ ਵਾਕਈ ਜਾਦੂ ਮੰਤਰ ਹੈਗਾ ਡਾਕਟਰ ਸਾਹਿਬ ਤੁਹਾਡੇ ਕੋਲੇ।
ਅਗਲੇ ਐਤਵਾਰ ਤੁਸੀਂ ਦਸੂਹੇ ਆ ਜਿਓ, ਐਦੂ ਵੱਧ ਦੁਨੀਆ ਮਿਲੂਗੀ ਅਗਲੇ ਐਤਵਾਰ, ਠੀਕ ਹੈ।
ਅੱਛਾ, ਠੀਕ ਠੀਕ ਆ। ਤੇ ਹੁਣ ਸਾਨੂੰ ਕਾੜਾ ਬਣਾ ਕੇ ਵਿਖਾਓਗੇ ਕਿ ਕੋਈ ਦਵਾਈ ਬਣਾ ਕੇ ਵਿਖਾਓਗੇ?
ਅਸੀਂ ਤੁਹਾਨੂੰ ਕਾੜੇ ਤੇ ਵੀ ਲੈ ਕੇ ਚੱਲਾਂਗੇ।
ਮਾੜਾ ਜਿਹਾ ਸ਼ੂ ਮੰਤਰ ਵਿਖਾ ਦਿਓ। ਅੱਛਾ,
ਹੁਣ ਤਾਂ ਤੁਸੀਂ ਆਪ ਆਏ ਹੋ, ਅਗਲੀ ਵਾਰੀ ਦਾ ਅਸੀਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਅਗਲੇ ਐਤਵਾਰ ਤੁਸੀਂ ਦਸੂਹੇ ਆਇਓ, ਠੀਕ ਹੈ।
ਹਾਂਜੀ ਹਾਂਜੀ, ਆ ਜਾਂਗੇ ਜੀ, ਆ ਜਾਂਗੇ, ਆ ਜਾ।
ਉੱਥੇ ਮਰੀਜ਼ਾਂ ਨੂੰ ਪੁੱਛਿਓ ਵੀ ਪਹਿਲਾਂ ਤੁਹਾਡੇ ਹਾਲਾਤ ਕੀ ਸੀ, ਮਹੀਨਾ 2 ਮਹੀਨਾ ਦਵਾਈ ਖਾ ਕੇ ਹੁਣ ਕਿਵੇਂ ਹੋ, ਠੀਕ ਹੈ।
ਠੀਕ ਆ, ਠੀਕ ਆ ਜੀ, ਠੀਕ ਹੈ, ਠੀਕ ਹੈ ਜੀ।
ਹੁਣ ਮੈਂ ਕਾੜੇ ਤੇ ਆਉਣਾ।
ਲੈ ਵੀ ਬਾਈ ਡਾਕਟਰ ਸਾਹਿਬ ਵਿਖਾਉਂਦੇ ਕਾੜਾ, ਪਰ ਬਾਈ ਬਣ ਕੇ ਇੱਕ ਗੱਲ ਆ, ਜੇ ਤੁਸੀਂ ਇੱਕ ਵੀਡੀਓ ਇੱਕ ਜਾਣੇ ਨੇ ਇਹ ਸ਼ੇਅਰ ਕਰਤੀ ਨਾ, ਤੇ ਸਮਝ ਲਓ ਐਂ ਹੋ ਜਾਊਗਾ ਵੀ ਤੁਸੀਂ ਇੱਕ ਮਰੀਜ਼ ਸਹੀ ਕਰਤਾ।
ਫਿਰ ਹੋਰ ਗੋਪੀ ਬਾਈ, ਇਹ ਨਹੀਂ ਹੈਗਾ ਇੱਥੇ ਜਿਹੜੇ ਜ਼ਰੂਰਤਮੰਦ ਨੇ, ਲੋੜਵੰਦ ਨੇ, ਜਿਹੜੇ ਪੈਸਾ ਨਹੀਂ ਦੇ ਸਕਦੇ, ਬਾਹਰ ਸਿਕਿਉਰਿਟੀ 'ਤੇ ਇੱਕ ਫੌਜੀ ਜਿਹਾ ਲੱਗਿਆ ਹੋਇਆ, ਗੱਡੀ ਇੱਧਰ ਉੱਧਰ ਕਰਾਉਂਦਾ, ਉਹਦੀ ਬਿਲਕੁਲ ਦਵਾਈ ਫ੍ਰੀ ਚੱਲਦੀ ਹੈ।
ਹੂੰ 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 ਠੀਕ ਹੈ,
ਹੋਰ ਕਈ ਮੇਰੀਆਂ ਬੀਬੀਆਂ ਨੇ ਜਿਹੜੀਆਂ ਵਿਚਾਰੀਆਂ, ਅਸੀਂ ਸਰਪੰਚ ਤੋਂ ਕੌਂਸਲਰ ਤੋਂ ਤਸਦੀਕ ਕਰਾ ਲਈਦਾ ਵੀ ਭਾਈ ਇਹ ਜ਼ਰੂਰਤਮੰਦ ਪਰਿਵਾਰ ਆ, ਉਹਦੀ ਦਵਾਈ ਫ੍ਰੀ ਕਰ ਦਈਦੀ ਆ।
ਠੀਕ ਆ, ਠੀਕ ਆ, ਠੀਕ ਆ,
ਜਿਹੜਾ ਅੱਧੇ ਦੇ ਸਕਦਾ ਉਹ ਤੋਂ ਅੱਧੇ ਲੈ ਲਈਦੇ ਆ।
ਠੀਕ ਹੈ ਜੀ।
ਹੁਣ ਜਿਹੜਾ ਦੇ ਹੀ ਨਹੀਂ ਸਕਦਾ, ਜਿਹੜਾ ਬਜ਼ੁਰਗ 2500 ਪੈਨਸ਼ਨ ਲੈਂਦਾ ਜਾਂ 1500 ਪੈਨਸ਼ਨ ਲੈਂਦਾ, ਉਹ ਸਾਨੂੰ ਕਿੱਥੋਂ ਪੈਸੇ ਦਊਗਾ, ਸਮਝ ਗਏ?
ਹਾਂਜੀ, ਹੂੰ ਹਾਂਜੀ, ਸਹੀ ਗੱਲ ਹੈ।
ਉਹਨਾਂ ਦਾ ਹੱਲ ਆ, ਪਰ ਹਰ ਬੰਦੇ ਦਾ ਹੱਲ ਨਹੀਂ ਹੈਗਾ,
ਠੀਕ ਆ। ਲੈ ਵੀ ਡਾਕਟਰ ਸਾਹਿਬ ਕਾੜਾ ਵਿਖਾਉਂਦੇ ਆਪਾਂ ਨੂੰ ਬਣਦਾ, ਜੁੜੇ ਰਹੋ।
ਠੀਕ ਹੈ। ਹੈਲੋ,
ਹਾਂਜੀ ਮਿੱਤਰੋ, ਆਪਾਂ ਵੈਦ ਜੀ ਨਾਲ ਗੱਲ ਵੀ ਕਰੀ ਦੀ, ਮਰੀਜ਼ਾਂ ਨਾਲ ਵੀ ਕਰੀ ਹਨਾ, ਤੇ ਅਤਨਚੇਤ ਛਾਪਾ, ਤੇ ਹੁਣ ਆਪਾਂ ਨੂੰ ਵੈਦ ਜੀ ਕਹਿੰਦੇ ਵੀ ਕਾੜਾ ਬਣਦਾ ਵੀ ਵਿਖਾ ਦਿੰਦੇ ਆ। ਤੇ ਲੈ ਵਿਖਾਓ ਜੀ ਵੈਦ ਸਾਹਿਬ, ਕਾੜਾ ਕਿਵੇਂ ਬਣਦਾ ਹੈ?
ਇਹ ਕਾੜਾ ਜੀ ਤ੍ਰਿਦੋਸ਼ ਕਾੜਾ ਬਣਾਇਆ ਸੀ ਗੋਪੀ ਜੀ ਇੱਕ, ਜਿਹਦੇ ਵਿੱਚ ਵਾਤ, ਪਿੱਤ, ਕਫ 148 ਬਿਮਾਰੀਆਂ ਹੁੰਦੀਆਂ ਨੇ, ਜਿਹਦੇ ਵਿੱਚ ਸਭ ਤੋਂ ਵੱਧ ਆਪਣੇ ਕੋਲੇ ਹਾਰਟ ਦੇ ਮਰੀਜ਼ ਜਿਹੜੇ ਠੀਕ ਹੋ ਰਹੇ ਆ।
ਅੱਛਾ ਅੱਛਾ, ਠੀਕ ਹੈ ਜੀ। ਅੱਛਾ ਜੀ, ਠੀਕ ਆ,
ਇਹਦੇ ਵਿੱਚ 14 ਤੋਂ 15 ਤਰ੍ਹਾਂ ਦੇ ਹਰੇ ਪੱਤੇ ਤੇ ਬੇਲਾਂ ਪੈਂਦੀਆਂ ਨੇ, ਤੇ ਦੇਸੀ ਨੈਚੁਰਲੀ ਕੁਦਰਤੀ ਜੜੀ ਬੂਟੀਆਂ, ਤੇ 12 ਤੋਂ 14 ਤਰ੍ਹਾਂ ਦੀਆਂ ਸੁੱਕੀਆਂ ਜੜੀ ਬੂਟੀਆਂ ਪੈਂਦੀਆਂ, ਜਾਣੀ ਕਿ 27 28 ਤਰ੍ਹਾਂ ਦਾ ਸਮਾਨ ਆ।
ਠੀਕ ਆ। ਦੇਸੀ ਦੇਸੀ ਜੜੀ ਬੂਟੀਆਂ। ਹੂੰ ਹੂੰ ਠੀਕ ਹੈ, ਠੀਕ ਆ।
ਆਪਾਂ ਤ੍ਰਿਦੋਸ਼ ਕਾੜਾ ਬਣਾਇਆ ਸੀ।
ਅੱਛਾ, ਫੇਰ ਇਹ ਚੀਜ਼ ਤਿਆਰ ਹੁੰਦੀ ਹੈ।
ਹਾਂ
ਤੇ ਇਹ ਫਿਰ ਤੁਸੀਂ ਵੈਦ ਸਾਹਿਬ ਆਹ ਜਿਹੜੀ ਚੀਜ਼ ਆ ਇਹ ਪੁਣ ਕੇ ਪਿਆਉਣੇ ਆ ਕਿ ਜਾਂ?
ਬਿਲਕੁਲ ਬਿਲਕੁਲ ਜੀ, ਇਹਨੂੰ ਛਾਣ ਕੇ ਫੇਰ ਪਿਲਾਇਆ ਜਾਂਦਾ ਗਾ।
ਅੱਛਾ
ਹਲੇ ਤਾਂ ਕੱਢ ਰਹੀਆਂ ਨੇ, ਹਲੇ 15-20 ਮਿੰਟ ਹੋਰ ਲੱਗੂਗਾ, ਤਿਆਰ ਹੋਊਗਾ, 15-20 ਮਿੰਟ ਦਾ ਟਾਈਮ ਹੋਰ ਲੱਗਣਾ ਹਲੇ ਇਹਨੂੰ, ਫਿਰ ਜਾ ਕੇ।
ਅੱਛਾ, ਹਜੇ ਤਿਆਰ ਹੋਣ ਤੇ ਟਾਈਮ ਲੱਗੂਗਾ। ਠੀਕ ਆ। ਤੇ ਉਦੋਂ ਬਾਅਦ ਜੀ ਜਿਵੇਂ ਆਹ ਜਿਵੇਂ ਆ ਪੰਗਾ ਕੁੱਜੀਆਂ ਜਾਂ ਕੁੱਲੜ ਜੇ, ਤੇ ਇਹਨਾਂ ਦੇ ਵਿੱਚ ਪਾ ਕੇ ਪਾਉਣੇ?
ਇਹ ਹਾਂ ਬਿਲਕੁਲ, ਇਹ ਕੱਚੇ ਭਾਂਡਿਆਂ ਦੇ ਵਿੱਚ ਹੀ ਬਣਦਾ, ਕੱਚੇ ਭਾਂਡਿਆਂ 'ਚ ਹੀ ਬੁਲਾਉਂਦੇ ਆਪਾਂ, ਲੋਕਾਂ ਨੂੰ ਕੁਦਰਤ ਨਾਲ ਹੀ ਜੋੜਦੇ ਆ।
ਅੱਛਾ, ਵੀ ਜਾਣੀ ਕੋਈ ਭਾਂਡਾ ਵੀ ਤੁਸੀਂ ਸਟੀਲ ਜਾਂ ਸਿਲਵਰ ਜਾਂ ਤਾਂਬਾ ਨਹੀਂ ਵਰਤਦੇ?
ਜਿੰਨੇ ਮਰੀਜ਼ ਠੀਕ ਹੋ ਰਹੇ ਆ ਨਾ, ਨਹੀਂ ਨਹੀਂ, ਆਪਾਂ ਲੋਕਾਂ ਨੂੰ ਜੋੜਦੇ ਹੀ ਕੁਦਰਤ ਨਾਲ ਆ। ਜੇ ਠੀਕ ਹੋ ਰਹੇ ਆ ਨਾ ਅੱਜ, ਇਹਨਾਂ ਨੂੰ ਆਪਾਂ ਪੁਰਾਣੇ ਕਲਚਰ 'ਚ ਤਬਦੀਲ ਕਰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਜਿੰਨਾ ਵੈਸਟਰਨ ਕਲਚਰ ਆ, ਜਿੰਨਾ ਆਪਾਂ ਕਹਿ ਦਿੰਦੇ ਆ ਵੀ ਆਪਾਂ ਐਡਵਾਂਸ ਹੋ ਗਏ, ਉਨੀ ਆਪਣੀ ਉਮਰਾਂ ਘਟ ਗਈਆਂ।
ਠੀਕ ਆ, ਹਾਂ ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਸਮਝ ਗਏ? ਉਮਰਾਂ ਘਟਾ ਕੇ ਐਡਵਾਂਸ ਹੋਣ ਦਾ ਫਾਇਦਾ ਕੀ ਹੋਇਆ?
ਸਹੀ ਗੱਲ ਹੈ।
ਜੇ 100 ਸਾਲ ਦੇ ਬੰਦੇ ਨੇ ਜਾਣਾ ਸੀ, ਹੁਣ 50 ਸਾਲ ਦਾ ਚਲਿਆ ਗਿਆ। ਜੇ ਪੈਸਾ ਵੀ ਆ ਗਿਆ, ਕੋਠੀਆਂ ਵੀ ਆ ਗਈਆਂ ਤੇ ਸਭ ਕੁਝ ਆਉਣ ਦੇ ਬਾਵਜੂਦ ਜੇ ਬੰਦਾ ਹੀ ਚਲਿਆ ਗਿਆ ਤਾਂ ਕੀ ਫਾਇਦਾ ਹੋਇਆ ਉਹਦਾ, ਹੈ ਨਾ?
ਹੂੰ ਹੂੰ ਆ ਜ਼ਿਆਦੇ ਆਪਾਂ ਨੂੰ ਅੱਜ ਕੱਲ ਪ੍ਰੋਬਲਮ ਹੀ ਹਾਰਟ ਦੀ ਹੈ ਜੀ।
ਹਾਰਟ ਦੀ ਹੈ, ਹੈ ਨਾ? ਹਾਰਟ ਦੇ ਮਰੀਜ਼ ਹਰ ਤਰ੍ਹਾਂ ਦੇ ਹੀ ਆ, ਗਠੀਆ, ਜੋੜਾਂ ਦਾ, ਸਰਵਾਈਕਲ, ਅਧਰੰਗ, ਲੱਕ ਬਾਂਹ, ਜਿਹੜਾ ਮਰਜ਼ੀ ਮਰੀਜ਼ ਲਾ ਲਓ ਤੁਸੀਂ, ਉਹ ਹਰ ਤਰ੍ਹਾਂ ਦਾ ਵੱਧ ਤੋਂ ਵੱਧ ਹੀ ਮਰੀਜ਼ ਆ, ਹੈ ਨਾ?
ਠੀਕ ਆ, ਠੀਕ ਆ,
ਹੁਣ ਆਹ ਭੈਣ ਜੀ ਸੀਗੇ, ਇਹਨਾਂ ਦਾ ਘਰ ਵਾਲਾ ਹਾਰਟ ਦਾ ਮਰੀਜ਼ ਆ। ਉਰੇ ਬੀਬੀ ਦੇਖੋ,
ਠੀਕ ਹੈ ਜੀ।
ਸਮਝ ਗਏ?
ਅੱਛਾ ਭੈਣੇ, ਤੁਹਾਡੇ ਹਸਬੈਂਡ ਹਾਰਟ ਦੇ ਮਰੀਜ਼ ਕਿਵੇਂ ਆ ਹੁਣ?
ਹਾਂਜੀ। ਹੁਣ ਠੀਕ ਆ ਬਿਲਕੁਲ।
ਕਿੰਨੇ ਕਾੜੇ ਲਏ ਆ ਜੀ?
ਹੁਣ ਉਹਨਾਂ ਨੂੰ ਕੋਈ 12 ਕੁ ਕਾੜੇ ਪਿਲਾਤੇ ਹੋਣੇ ਡਾਕਟਰ ਸਾਹਿਬ।
ਤੇ ਸਾਰੇ ਕਿੰਨੇ ਪਿਲਾਉਣੇ ਆ ਜੀ?
ਹਜੇ ਉਹਨਾਂ ਦੀ ਥੋੜ੍ਹਾ ਦਿੱਕਤ ਹੈਗੀ ਹੈ, ਲੇਕਿਨ ਤਕਰੀਬਨ ਬਹੁਤ ਠੀਕ ਆ। ਪਹਿਲਾਂ ਤਾਂ ਕੰਮ ਕਾਰ ਨਹੀਂ ਸੀ ਕੋਈ ਕਰਦੇ, ਕੁਛ ਨਹੀਂ ਸੀ ਉਹਨਾਂ ਕੋਲੋਂ ਹੁੰਦਾ। ਹੁਣ ਉਹ ਮੇਰੇ ਨਾਲ ਹੈਲਪ ਕਰਾਉਣ ਲੱਗ ਗਏ ਆ।
ਪਹਿਲਾਂ ਸਟੰਟ ਸਟੁੰਟ ਵੀ ਪਿਆ ਜੀ?
ਨਹੀਂ, ਸਟੰਟ ਨਹੀਂ ਪਾਏ, ਸਟੰਟ ਤੋਂ ਬਗੈਰ ਹੀ ਉਹ ਠੀਕ ਹੋ ਗਏ। ਉਹਨਾਂ ਦੀ ਹਾਰਟ ਬੀਟ ਬਹੁਤ ਅਪ ਹੁੰਦੀ ਸੀ, ਪੌੜੀਆਂ ਚੜ੍ਹਦੇ ਹੀ ਬਹੁਤ ਸਾਹ ਚੜ੍ਹਦਾ ਸੀ ਅਤੇ ਕੋਈ ਕੰਮ ਕਾਰ ਨਹੀਂ ਸੀ ਕਰਦੇ, ਬੈਠੇ ਰਹਿੰਦੇ ਸੀਗੇ ਬਸ।
ਠੀਕ ਹੈ ਜੀ। ਠੀਕ। ਲੈ ਬਈ, ਨੈਚੁਰਲ ਕਾੜਾ ਤਿਆਰ ਹੁੰਦਾ ਤੇ ਤੁਹਾਨੂੰ ਅਚਨਚੇਤ ਛਾਪਾ ਮਾਰਿਆ ਤੇ ਬਾਹਰ ਵੀ ਮਰੀਜ਼ਾਂ ਦੇ ਵਿਊ ਲੈ ਕੇ ਦਿੱਤੇ ਤੇ ਭੈਣ ਵੀ ਕੋਲੇ ਖੜੀ ਆ ਵੀ ਜਿਨ੍ਹਾਂ ਦੇ ਪਤੀ ਜਮਾਂ ਸਹੀ ਹੋਏ ਆ, ਹਨਾ, ਕਿਉਂਕਿ ਉਹ ਜ਼ਿਆਦੇ ਦਿਲ ਦੇ ਮਰੀਜ਼ ਸੀਗੇ। ਤੇ ਵੈਦ ਸਾਹਿਬ ਤੋਂ ਨੰਬਰ ਲੈ ਕੇ ਮੈਂ ਤੁਹਾਨੂੰ ਸਕਰੀਨ ਤੇ ਨੰਬਰ ਛੱਡਤਾ ਤੇ ਤੁਸੀਂ ਵੈਦ ਸਾਹਿਬ ਨਾਲ ਸੰਪਰਕ ਕਰੋ ਤੇ ਲੁਧਿਆਣੇ ਸ਼ਹਿਰ 'ਚ ਮਿਲੋ, ਚਾਹੇ ਕੁਰਕਸ਼ੇਤਰ ਮਿਲੋ, ਚਾਹੇ ਮਾਨਸਾ ਤੇ ਚਾਹੇ ਮਿਲੋ ਦੋਰਾਹੇ।
ਨਾ, ਲੁਧਿਆਣਾ, ਮਾਨਸਾ, ਕੁਰੂਕਸ਼ੇਤਰ, ਲੁਧਿਆਣਾ, ਚਾਰ ਆਫਿਸ ਆਪਣੇ।
ਅੱਛਾ, ਠੀਕ ਠੀਕ ਹੈ ਜੀ।
ਇੱਕ ਤੁਹਾਨੂੰ ਮੈਂ ਹੋਰ ਕੇਸ ਦਿੰਦਾ, 28 ਸਾਲ ਪੁਰਾਣਾ ਆ ਬਾਪੂ ਦਾ ਬੱਚਾ ਸੀਗਾ।
ਹੂੰ ਹੂੰ
ਬਾਪੂ ਰੇ ਇੱਕ ਮਿੰਟ,
ਅੱਛਾ
ਇਹ ਨਾ ਬਾਹਰ ਬੱਚਾ ਬੈਠਾ, ਉਹ 28 ਸਾਲ ਪੁਰਾਣਾ ਕੇਸ ਆ।
ਅੱਛਾ,
ਬਾਪੂ ਦੀ ਹਿੰਮਤ ਆ ਵੀ ਵਿਚਾਰਾ ਉਹਨੂੰ ਲੈ ਕੇ ਫਰੀ ਹੋ ਗਿਆ।
ਠੀਕ ਆ।
ਹਿੰਦੁਸਤਾਨ ਦਾ ਕੋਈ ਇਹਨੇ ਕੋਨਾ ਨਹੀਂ ਛੱਡਿਆ।
ਤੇ ਕੀ ਪ੍ਰੋਬਲਮ ਕੀ ਸੀ ਜੀ?
ਨਹੀਂ, ਜਿੱਦਾਂ ਦੌਰਾ ਪੈਂਦਾ ਹੁੰਦਾ, ਝਟਕਾ ਲੱਗਦਾ ਇਹ।
ਠੀਕ ਆ।
ਜਾਣੀ ਕਿ ਇੱਕਦਮ ਬੱਚਾ ਚੀਕਾਂ ਮਾਰਨ ਲੱਗ ਜਾਂਦਾ।
ਹੁਣ ਸਹੀ ਹੈ ਜੀ?
ਹੁਣ ਉਹ ਪਿਛਲਾ ਮਹੀਨਾ ਉਹਦਾ ਪੂਰਾ ਵਧੀਆ ਲੰਘ ਗਿਆ ਸੀ।
ਠੀਕ ਆ।
ਠੰਡ ਕਰਕੇ ਹਲੇ ਉਹਨੂੰ ਮਾੜੀ ਮਾੜੀ ਕਿਤੇ ਕਿਤੇ ਦਿੱਕਤ ਮਾਰਦਾ ਗਾ, ਪਰ ਜਿੱਥੇ ਕਿਤੇ ਰੋਜ਼ ਦਿੱਕਤਾਂ ਆਉਂਦੀਆਂ ਸੀ ਹਨਾ, ਦੋ ਦੋ ਤਿੰਨ ਤਿੰਨ ਵਾਰੀ, ਉਹਦੇ ਤੋਂ ਬਾਹਰ ਆ ਗਿਆ।
ਠੀਕ ਆ। ਹਾਂਜੀ, ਠੀਕ ਹੈ।
ਆ ਜਾਣੀ ਕਿ
ਪਿਆ ਬਾਪੂ ਫਰਕ ਫਿਰ?
ਹਾਂ, ਫਰਕ ਆ।
ਠੀਕ ਆ। ਤੇ ਹਜੇ ਵੈਦ ਸਾਹਿਬ ਚੱਲੂਗਾ ਉਹਦਾ ਟ੍ਰੀਟਮੈਂਟ?
ਆ ਗਰਮੀਆਂ 'ਚ ਉਹਨੂੰ ਨਾਰਮਲ ਕਰ ਲਾਂਗੇ ਅਸੀਂ। ਅਗਲੀ ਸਰਦੀਆਂ ਦੇ ਵਿੱਚ ਰੱਬ ਸੁੱਖ ਰੱਖੇ ਵੀ ਉਹਨੂੰ ਕੋਈ ਦੌਰਾ ਨਾ ਪਵੇ।
ਠੀਕ ਹੈ ਜੀ।
ਹਨਾ, ਹੁਣ ਤਾਂ ਆਵਾਜ਼ ਵੀ ਪੂਰਾ, ਜਿਵੇਂ ਉਹਦੀ ਗੱਲਬਾਤ ਕਰੋ, ਬਾਹਰ ਬੈਠਾ ਹੈਗਾ।
ਠੀਕ ਆ।
ਤੁਸੀਂ ਉਹਨੂੰ ਪੁੱਛ ਕੇ ਦੇਖਿਓ, ਪੂਰਾ ਪਹਿਚਾਣ ਦਾ ਜਵਾਬ ਦਿੰਦਾ ਆਪਣੇ ਵੱਲੋਂ।
ਠੀਕ ਆ। ਠੀਕ ਆ।
ਜਾਣੀ ਕਿ ਹੁਣ 28 ਸਾਲ ਦਾ ਜਿਹੜਾ ਬੱਚਾ ਬਿਮਾਰ ਆ, ਉਹਨੂੰ
ਸਹੀ ਕਰਤਾ।
ਸਹੀ ਕਰਨ ਦਾ ਟਾਈਮ ਟਾਈਮ ਤਾਂ ਲੱਗੂਗਾ ਨਾ।
ਸਹੀ ਕਰਤਾ, ਸਹੀ ਕਰਤਾ।
ਜੇ ਸਾਲ ਦੋ ਸਾਲ 'ਚ ਵੀ ਠੀਕ ਹੋ ਗਿਆ ਤਾਂ ਵੀ ਕੋਈ ਵੱਡੀ ਗੱਲ ਨਹੀਂ।
ਲੈ ਵੀ ਮਿੱਤਰੋ, ਲੁਧਿਆਣੇ ਪਹੁੰਚੋ ਚਾਹੇ ਮਾਨਸਾ, ਤੁਸੀਂ ਸੰਪਰਕ ਕਰ ਲਿਓ ਜਿਹੜਾ ਤੁਹਾਨੂੰ ਏਰੀਆ ਨੇੜੇ ਪੈਂਦਾ, ਚਾਹੇ ਹਰਿਆਣੇ ਵਾਲੇ ਭਰਾ ਕੁਰਕਸ਼ੇਤਰ ਪਹੁੰਚ ਜਾਓ। ਬਹੁਤ ਵਧੀਆ ਵੈਦ ਸਾਹਿਬ ਆ, ਦੇਸੀ ਹਕੀਮ ਆ। ਤੇ ਵੀਡੀਓ ਬਾਈ ਹੁਣ ਸ਼ੇਅਰ ਕਰ ਦਿਓ, ਭਲੇ ਦੀ ਵੀਡੀਓ ਆ। ਜੇ ਤੁਸੀਂ ਵੀਡੀਓ ਸ਼ੇਅਰ ਕਰਤੀ ਤਾਂ ਸਮਝ ਲਓ ਇੱਕ ਮਰੀਜ਼ ਸਹੀ ਕਰਤਾ। ਮਿਲਦੇ ਆ ਨਵੀਂ ਵੀਡੀਓ ਨਾਲ ਜੀ, ਧੰਨਵਾਦ ਸੱਜਣੋ।